ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ, ਜੋ ਕਿ ਪਿਛਲੇ ਦਸ ਜਨਵਰੀ ਦੋ ਹਜ਼ਾਰ ਚੌਵੀ ਨੂੰ ਬਹੁਤ ਹੀ ਇੱਕ ਦਰਦ ਭਰੇ ਮਾਹੌਲ ਵਿੱਚ ਜ਼ਾਲਮਾਂ ਨੇ ਮਾਤਾ ਰਣਜੀਤ ਕੌਰ ਅਤੇ ਬਾਬਾ ਜੰਗੀਰ ਸਿੰਘ ਪਿੰਡ ਅਹਿਮਦਪੁਰ ਰਾਤ ਨੂੰ ਉਹਨਾਂ ਨੂੰ ਬੇਰਹਿਮੀ ਦੇ ਨਾਲ ਹ- ਤਿੱਖੇ ਹਥਿਆਰ ਗਿਆ ਸੀ। ਉਹਦੇ ਸੰਬੰਧ ਵਿੱਚ ਪਰਿਵਾਰ ਵੱਲੋਂ ਔਰ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਔਰ ਫਿਰ ਇਲਾਕੇ ਦੇ ਸਾਡੇ ਬੁਢਲਾਡਾ ਹਲਕੇ ਦੇ ਐਮਐਲਏ ਬੁੱਧਰਾਮ ਜੀ, ਉਹਨਾਂ ਨੂੰ ਵੀ ਮੰਗ ਕੀਤੀ ਗਈ, ਪਰ ਹਜੇ ਤੱਕ ਆਇਲ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਧੰਨ ਧਰਨਾ ਚੱਲ ਰਿਹਾ ਸੰਗਤਾਂ ਵੱਲੋਂ, ਤੁਸੀਂ ਦੇਖ ਸਕਦੇ ਹੋ। ਔਰ ਅ, ਸਾਰਾ ਪਿੰਡ ਬਾਰੀ ਬੰਨ੍ਹ ਕੇ ਆਉਂਦਾ ਹੈ, ਹਾਲਾਂਕਿ ਲੋਕ ਕਣਕ ਵੱਢਣ ਲੱਗੇ ਹੋਏ ਆ, ਪਰ ਫਿਰ ਵੀ ਬਹੁਤ ਜ਼ਿਆਦਾ ਇਕੱਠ। ਤੇ ਸਤਿਕਾਰਯੋਗ ਜਥੇਬੰਦ ਜੋਗਿੰਦਰ ਸਿੰਘ ਔਰ ਹਾਂਜੀ ਹਾਂ ਜੋਗਿੰਦਰ ਸਿੰਘ ਜੀ ਦਿਆਲਪੁਰ, ਹੋਰ ਵੀ ਜਥੇਬੰਦੀ ਦੇ ਸਿੰਘ ਹੈ ਤੇ ਬਾਕੀ ਜਥੇ ਸਿੰਘ ਅ, ਉਗਰਾਹਾਂ ਜਥੇਬੰਦੀ ਦੇ ਸਿੰਘ ਪਿੱਛੇ ਬੈਠੇ ਹੈ। ਸਾਰੀ ਜਥੇਬੰਦੀ, ਹੋਰ ਜਥੇਬੰਦੀਆਂ ਦਾ ਵੀ ਸਹਿਯੋਗ ਤੇ ਮਾਈਆਂ ਭੈਣਾਂ ਤੁਸੀਂ ਦੇਖ ਸਕਦੇ ਹੋ ਆਪਣੇ ਨਾਲ ਉਹਨਾਂ ਦੇ ਬੱਚੇ। ਅ, ਕੀ ਨਾਮ ਹੈ ਬਾਬਾ ਜੀ ਤੁਹਾਡਾ? ਭਾਈ ਵੀਰਬਲ ਸਿੰਘ। ਭਾਈ ਵੀਰਬਲ ਸਿੰਘ, ਜੋ ਬਾਬਾ ਜੰਗੀਰ ਸਿੰਘ ਔਰ ਚੜ੍ਹਾਈ ਕੀਤੀ ਹੈ, ਉਹਨਾਂ ਦਾ ਬੇਟਾ ਹੈ। ਆਪਾਂ ਉਹਨਾਂ ਤੋਂ ਪੁੱਛਣਾ ਕਰਦੇ ਹਾਂ ਵੀ ਕਿਵੇਂ ਕਿਵੇਂ ਉਹਨਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ, ਮਾਰਿਆ ਤੇ ਅ, ਉਦੋਂ ਬਾਅਦ ਵਿੱਚ ਪ੍ਰਸ਼ਾਸਨ ਦੀ ਕੀ ਕਾਰਵਾਈ ਰਹੀ ਜਾਂ ਸਰਕਾਰ ਦੀ ਕੀ ਕਾਰਵਾਈ ਰਹੀ, ਇਹ ਤੁਸੀਂ ਮਾੜਾ ਜਿਹਾ ਦੱਸਣਾ ਕਰੋ।
ਪ੍ਰਸ਼ਾਸਨ ਨੇ ਜੀ ਸਾਡੀ ਕੋਈ ਨਹੀਂ ਸੁਣੀ ਹੈਗੀ ਜੀ। ਪਹਿਲਾਂ ਸਾਨੂੰ ਕਹੀ ਗਏ ਨੇ ਜੀ ਵੀ ਅਸੀਂ ਦਸ ਦਿਨਾਂ ਤੱਕ ਸੌਲ ਕੇਸ ਕਰ ਦਾਂਗੇ ਜੀ ਤੁਹਾਡਾ। ਤੇ ਬੁੱਧਰਾਮ ਵੀ ਇਕੱਲਾ ਜੀ ਸਾਡੇ ਅਹ, ਸ- ਸੰਸਕਾਰ ਤੇ ਗਿਆ ਜੀ। ਉਦੋਂ ਬਾਅਦ ਇਹਨੇ ਕੋਈ ਨਹੀਂ ਜੀ ਸਾਡੇ ਨਾਲ ਹੋਇਆ, ਨਾ ਜੀ ਸਾਡੇ ਧਰਨੇ 'ਚ ਆਇਆਗਾ, ਨਾ ਕੋਈ ਜੀ ਸਾਨੂੰ ਇਨਸਾਫ ਵਾਸਤੇ ਉਹਨੇ ਕੋਈ ਸਾਡੀ ਗੱਲ ਸੁਣੀ ਹੈ ਜੀ। ਇੱਕ ਦੋ ਵਾਰੀ ਉਹਦੇ ਅਸੀਂ ਦਰ ਇਹ 'ਚ ਦਫ਼ਤਰ 'ਚ ਵੀ ਗਏ ਤੀ ਜੀ,
ਇਹ- ਇੱਥੇ ਧਰਨੇ 'ਚ ਜਮੀ ਨਹੀਂ ਆਏ ਉਹ?
ਆਏ ਨਹੀਂ ਜੀ, ਧਰਨੇ 'ਚ ਜਮੀ ਨਹੀਂ ਆਏ ਜੀ, ਨਾ ਘਰੇ ਆਇਆ ਗਾ ਜੀ, ਨਾ ਕੋਈ ਸਾਡੀ ਗੱਲ ਸੁਣੀ ਆ ਜੀ ਉਹਨੇ। ਫਿਰ ਅਸੀਂ ਮਿਲੇ ਜੀ ਨਾਨਕ ਸਿੰਘ ਨੂੰ। ਨਾਨਕ ਸਿੰਘ ਜੀ ਸਾਨੂੰ ਕਹੀ ਗਿਆ ਗਾ ਵੀ ਅਸੀਂ ਪਤਾ ਕਰੀ ਜਾਂਦੇ ਹਾਂ। ਫਿਰ ਅਸੀਂ ਇੱਕ ਦਿਨ ਜੀ ਪਿੰਡ ਦੇ ਨਗਰ ਦੇ ਬੰਦਿਆਂ ਨੂੰ ਲਿਜਾਏ ਕੇ ਉਹਨੇ ਕਿਹਾ ਜੀ ਸੱਤਰ ਪਰਸੈਂਟ ਕੇਸ ਸੋਲਵ ਹੋ ਰਿਹਾ ਗਾ ਜੀ। ਉਦੋਂ ਬਾਅਦ ਸਾਨੂੰ ਜਗਦੀਸ਼ ਨੇ ਸੱਦ ਲਿਆ ਜੀ ਦੂਜੇ ਦਿਨ ਜੀ, ਤੇ ਉਹ ਕਹਿੰਦਾ ਵੀ ਸਾਡੇ ਲਵੇ ਕੋਈ ਹੱਲ ਨਹੀਂ ਹੋਇਆ ਜੀ ਹਜੇ।
ਅਹ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਉੱਥੇ ਵੀ ਇਹ ਜਾਂ ਕੋਈ ਵੈਸ- ਵੈਸੇ ਹਨਾ ਵੀ ਜ- ਜਿਹੜਾ ਮਾਰਿਆ ਹੈ ਆਪਣੇ ਭਾਈ ਜੰਗੀਰ ਸਿੰਘ ਨੂੰ ਜਾਂ ਆਪਣੇ ਮਾਤਾ ਰਣਜੀਤ ਕੌਰ ਨੂੰ, ਕੋਈ ਸ਼ੱਕ ਹੈਗਾ ਤੁਹਾਨੂੰ?
ਨਾ ਜੀ, ਸ਼ੱਕ ਕੋਈ ਨਹੀਂ ਹੈਗਾ ਜੀ ਸਾਨੂੰ।
ਸ਼ੱਕ ਮੰਗ ਕੀਤੀ ਹੈ, ਤੁਹਾਨੂੰ ਹਜੇ ਤੱਕ ਉਹਨਾਂ ਨੇ ਸਮਝ ਦੋਸ਼ੀ ਲੱਭ ਕੇ ਨਹੀਂ ਦਿੱਤੇ?
ਦੋਸ਼ੀ ਲੱਭੇ ਨਹੀਂ ਜੀ ਸਾਨੂੰ। ਦੋਸ਼ੀਆਂ ਦਾ ਨੂੰ ਸਾਰਾ ਪਤਾ ਹੈਗਾ ਜੀ, ਕਦੋਂ ਤਿੰਨ ਗੇਟ ਲੰਘ ਕੇ ਆਏ ਨੇ ਜੀ, ਖੂਨਾਂ ਦੇ ਹੱਥ ਲੱਗੇ ਪਏ ਨੇ ਜੀ ਬਾਰਾਂ ਤੇ, ਉਹਨਾਂ ਦਾ ਫਿੰਗਰਪ੍ਰਿੰਟ ਨਹੀਂ ਆਇਆ ਜੀ। ਫਿਰ ਸਾਡੀ ਉਹ ਰਿਪੋਰਟ ਜਿਹੜੀ ਖਰੜ ਗਈ ਤੀ ਜੀ, ਉਹ ਕਹਿੰਦੇ ਵੀ ਮਹੀਨੇ ਨੂੰ ਆ ਜੂਗੀ ਜੀ, ਪੰਜਾਹ ਦਿਨਾਂ ਨੂੰ ਆ ਜੂਗੀ। ਅੱਜ ਤੱਕ ਨਾ ਸਾਨੂੰ ਉਹੋ ਜੀ ਸਾਨੂੰ ਕੋਈ ਸਬੂਤ ਨਹੀਂ ਜੀ ਦਿੱਤਾ ਇਹਨਾਂ ਨੇ ਕੋਈ ਵੀ।
ਮਾਤਾ, ਤੁਸੀਂ ਕੋਈ ਇਸ ਵਿੱਚ ਤੇ ਬਿਲਕੁਲ ਦੱਸਣਾ ਚਾਹੁੰਦੇ ਹੋ ਜਾਂ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਹਾਂਜੀ। ਬਸ ਸਾਡੀ ਜੀ ਇਹੀ ਮੰਗ ਆ, ਸਾਨੂੰ ਇਨਸਾਫ ਹੋਣਾ ਚਾਹੀਦਾ ਤੇ ਸਾਡਾ ਬਿਲਕੁਲ ਸਰਕਾਰ ਕੋਈ ਸਾਡੇ ਇਨਸਾਫ ਨਹੀਂ ਕਰ ਰਹੀ।
ਹਾਂਜੀ, ਦੇਖੋ ਅ, ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਜਿੱਦਾਂ ਤੁਹਾਡੀ ਸਰਕਾਰ ਬਣੀ ਹੈ ਉਦੋਂ ਲੋਕਾਂ ਅਕਾਲੀ ਔਰ ਕਾਂਗਰਸੀ ਸਾਰਿਆਂ ਨੇ, ਮੇਰਾ ਖਿਆਲ ਹੈ ਵੀ ਸਾਰੇ ਭੁਲਾ ਕੇ ਤੁਹਾਨੂੰ ਵੋਟਾਂ ਪਾਈਆਂ। ਕਿਉਂ ਪਾਈਆਂ ਸੀ? ਉਹ ਇਸ ਲਈ ਪਾਈਆਂ ਸੀ ਵੀ ਸਾਨੂੰ ਕੋਈ ਇਨਸਾਫ ਮਿਲਿਆ ਕਰੂਗਾ। ਪਰ ਅੱਜ ਦੁੱਖ ਦੀ ਗੱਲ ਹੈ ਵੀ ਕਿੱਡੇ ਕਿੱਡੇ ਤਕੜੇ ਮਹਾਨ ਕਲਾਕਾਰ ਖਿਡਾਰੀ ਚਲੇ ਗਏ, ਪਰ ਤੁਹਾਡੇ ਵੱਲੋਂ ਕਿਸੇ ਵੀ ਅ, ਵਿਸ਼ੇ ਤੇ ਹਜੇ ਤੱਕ ਕੋਈ ਵੀ ਪੱਖ ਅ, ਸਮਝ ਵਧੀਆ ਨਹੀਂ ਦਿਖਾਇਆ ਗਿਆ। ਤੇ ਸਤਿਕਾਰਯੋਗ ਬਾਬਾ ਜੰਗੀਰ ਸਿੰਘ ਜੀ ਤੇ ਮਾਤਾ ਰਣਜੀਤ ਕੌਰ ਚਲੇ ਗਏ। ਅੱਜ ਮੇਰਾ ਖਿਆਲ ਆ ਦਸ ਜਨਵਰੀ ਤੋਂ ਲੈ ਕੇ ਅੱਜ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਹੋ ਗਿਆ, ਹਜੇ ਤੱਕ ਸਾਢੇ ਤਿੰਨ ਮਹੀਨਿਆਂ ਦੇ ਲਗਭਗ ਹੋ ਗਿਆ, ਨਾ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਤੇ ਨਾ ਇੱਥੇ ਕਿੰਨੇ ਦਿਨਾਂ ਤੋਂ ਲੈ ਕੇ ਅ, ਧਰਨਾ ਚੱਲਦੇ ਨੂੰ ਹੋ ਗਿਆ। ਅ, ਸਰਦਾਰ ਐਮਐਲਏ ਬੁੱਧ ਰਾਮ ਇੱਕ ਦਿਨ ਵੀ ਇਸ ਧਰਨੇ ਦੇ ਵਿੱਚ ਆ ਕੇ ਨਹੀਂ ਬੈਠੇ। ਕੀ ਹੱਕ ਨਹੀਂ ਬਣਦਾ ਸੀ ਜੀ? ਮੈਂ ਸਦਾ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਜਗਮੇਲ ਸਿੰਘ ਜੀ, ਇਹਨਾਂ ਨੂੰ ਬੇਨਤੀ ਕਰਦਾ ਇਸ ਵਿਸ਼ੇ ਤੇ ਕੋਈ ਅ, ਚਾਰ ਸ਼ਬਦ ਬੋਲਣ।
ਹਾਂਜੀ, ਇੱਕ ਮਹੀਨਾ ਤਾਂ ਜੀ ਪਰਿਵਾਰ ਵਾਲੇ ਆਪਣੇ ਲੈਵਲ ਤੇ ਪੈਰਵੀ ਕਰੀ ਗਏ। ਪਿੰਡ ਵਾਲਿਆਂ ਨੂੰ ਵੀ ਐਂ ਸੀ ਵੀ ਚੱਲ ਕਈ ਵਾਰੀ ਘਰਾਂ ਚੋਂ ਹੀ ਕੋਈ ਗੱਲ ਨਿਕਲ ਆਉਂਦੀ ਹੁੰਦੀ, ਆਪਾਂ ਕੀ ਲੈਣਾ ਇਸ ਗੱਲ ਤੋਂ। ਫੇਰ ਬਾਬੇ ਦਾ ਮੇਲਾ ਭਰਦਾ ਹੈ, ਉੱਥੇ ਸਾਲ ਬਾਅਦ ਇਕੱਠ ਹੁੰਦਾ ਹੈ। ਉਸ ਇਕੱਠ ਦੇ ਵਿੱਚ ਇਹਨਾਂ ਨੇ ਫਰਿਆਦ ਕੀਤੀ ਪਿੰਡ ਦੇ ਕੋਲੇ ਪਰਿਵਾਰ ਨੇ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਮਹੀਨਾ ਭਰ ਪਹਿਲੇ ਦਿਨ ਇੱਕ ਦਰਖਾਸਤ ਲਿਖੀ ਬਈ ਐਸਐਸਪੀ ਸਾਹਿਬ ਪਿੰਡ ਆਉਣ ਨਾਨਕ ਸਿੰਘ ਤੇ ਇਹ ਸਾਰੇ ਪਿੰਡ ਤੋਂ ਉਹਨਾਂ ਦੇ ਵਿਊ ਲੈਣ ਕੱਲੇ ਕੱਲੇ ਤੋਂ।
ਉਹ ਚੌਵੀ ਤਰੀਕ ਦਿੱਤੀ ਤੀ, ਉਹਦੇ 'ਚ ਲਿਖਿਆ ਹੋਇਆ ਹੈ ਕਿ ਨਹੀਂ ਅਸੀਂ ਉਸ ਤੋਂ ਬਾਅਦ ਧਰਨੇ, ਰੈਲੀਆਂ, ਮੁਜ਼ਾਹਰੇ, ਕਾਨਫਰੰਸਾਂ, ਹਰ ਲੋਕਤੰਤਰ ਦਾ ਜਿਹੜਾ ਢੰਗ ਤਰੀਕੇ ਹੁੰਦੇ ਨੇ ਅਸੀਂ ਵਰਤਾਂਗੇ, ਪਰ ਕੋਈ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਫਿਰ ਅਸੀਂ ਜਥੇਬੰਦੀਆਂ ਕੋਲੇ ਜਾਣ ਦਾ ਪ੍ਰੋਗਰਾਮ ਬਣਾਇਆ। ਕਿਸਾਨ ਜਥੇਬੰਦੀਆਂ ਚੋਂ ਸਭ ਤੋਂ ਵੱਡੀ ਗੈਦਰਿੰਗ ਵਾਲੀ ਜਿਹੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਨੂੰ ਵੀ ਸਵਾ ਮਹੀਨਾ ਹੋ ਗਿਆ ਆਪਣੇ ਹੱਥ 'ਚ ਇਹ ਕੇਸ ਲਏ ਨੂੰ, ਤੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਧਰਨਾ ਦਿੱਤਾ ਹੋਇਆ ਸੱਤ ਦਿਨਾਂ ਤੋਂ, ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ। ਔਰ ਸਾਨੂੰ ਇਹ ਪੱਕਾ ਯਕੀਨ ਹੈ ਕਿ ਕੇਸ ਤਾਂ ਨਿਕਲੂਗਾ, ਪਰ ਹੁਣ ਜਿਹੜਾ ਹੈ ਜਾਂ ਤਾਂ ਪੁਲਿਸ ਪ੍ਰਸ਼ਾਸਨ ਨੇ ਪੈਸੇ ਖਾ ਲਏ, ਉਸ ਦੀ ਝੇਫ ਮੰਦ ਹੈ, ਜਾਂ ਫਿਰ ਇਹਨਾਂ ਨੂੰ ਉੱਤੋਂ ਕਿਸੇ ਹਾਕਮ ਨੇ, ਕਿਸੇ ਲੀਡਰ ਨੇ ਇਹਨੂੰ ਦੱਬਿਆ ਹੋਇਆ। ਇਹ ਹੋ ਹੀ ਨਹੀਂ ਸਕਦਾ ਕਿ ਮਤਲਬ ਇਹ ਕੇਸ ਇੰਨਾ ਗੁੰਝਲਦਾਰ ਹੋਵੇ, ਕਿਉਂਕਿ ਸਧਾਰਨ ਪਰਿਵਾਰ ਹੈ, ਅਨਨੋਨ ਬੰਦੇ ਨੇ ਤਾਂ ਇਹ ਕਤਲ ਕੀਤਾ ਨਹੀਂ, ਕਿਸੇ ਜਾਣਕਾਰ ਨਹੀਂ ਕੀਤਾ, ਤੇ ਜਾਣਕਾਰ ਇਹਨਾਂ ਦੇ ਕਿੰਨੇ ਕੁ ਨੇ ਪਿੰਡ ਤੋਂ ਬਾਹਰ? ਵੱਧ ਤੋਂ ਵੱਧ ਪੰਜਾਹ ਹੋਣਗੇ, ਸੌ ਹੋਣਗੇ। ਸੋ ਅਜੇ ਇਰਾਦਾ ਨਹੀਂ ਪੁਲਿਸ ਦਾ ਲੱਗਦਾ ਜਾਂ ਕਿਤੇ ਕੋਈ ਕਚਰਾ ਹੈ। ਅਸੀਂ ਓਨਾ ਚਿਰ ਤਾਨੇ ਮਿਹਣੇ ਦੇਣੋਂ ਹਟਦੇ ਨਹੀਂ, ਨਾ ਲੀਡਰਾਂ ਨੂੰ, ਸਰਕਾਰ ਨੂੰ, ਨਾ ਪ੍ਰਸ਼ਾਸਨ ਨੂੰ, ਜਿੰਨਾ ਚਿਰ ਸਾਡਾ ਕਤਲ ਦਾ ਕੋਈ ਕਾਤਲ ਨੰਗਾ ਨਹੀਂ ਹੋ ਜਾਂਦਾ। ਇੱਕ ਹਜ਼ਾਰ ਘਰ ਹੈ ਪਿੰਡ ਦਾ, ਅਸੀਂ ਪੱਕੀ ਧਾਰ ਲਈ, ਛੇ ਛੇ ਸਾਡੇ ਰਿਸ਼ਤੇਦਾਰ ਹੋ ਜਾਣਗੇ, ਛੇ ਹਜ਼ਾਰ ਹੋ ਜਾਣਗੇ ਔਰ ਸਾਰੇ ਪੰਜਾਬ 'ਚ ਛਾ ਜਾਂਗੇ। ਅਸੀਂ ਇੱਕ ਵੀ ਥਾਂ ਤੇ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਜਿੱਤਣ ਨਹੀਂ ਦੇਵਾਂਗੇ। ਫਰਿਆਦ ਕਰਾਂਗੇ ਪਿੰਡ ਪਿੰਡ ਜਾ ਕੇ ਜੇ ਸਾਡਾ ਮਸਲਾ ਹੱਲ ਨਾ ਕੀਤਾ।
ਧੰਨਵਾਦ ਜੀ ਗਿਆਨੀ ਜਗਮੇਲ ਸਿੰਘ ਜੀ, ਇਹ ਅਹਿਮਦਪੁਰ ਤੋਂ, ਇਹ ਬਹੁਤ ਹੀ ਦਰਦ ਦੇ ਨਾਲ ਇਹਨਾਂ ਨੇ ਦੁੱਖ ਬਿਆਨ ਕੀਤਾ ਹੈ। ਧੰਨਵਾਦ ਜੀ। ਤੇ ਅ, ਸਾਡੇ ਨਾਲ ਜਥੇਬੰਦੀ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਦਿਆਲਪੁਰਾ ਇਹ ਮੌਜੂਦ ਹੈ, ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੁੱਖ ਦੀ ਘੜੀ ਪਰਿਵਾਰ ਦੀ ਬਾਂਹ ਫੜੀ ਹੈ, ਤੇ ਦੂਸਰੇ ਨੰਬਰ ਤੇ ਇਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਤੁਸੀਂ ਅ, ਕੀ ਬੋਲਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹ ਜ਼ਰੂਰ ਚਾਰ ਸ਼ਬਦ ਬੋਲੋ। ਅੱਗੇ ਧਰਨਾ ਕਿੰਨਾ ਚਿਰ ਚੱਲੂਗਾ, ਉਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾ ਦਿਓ ਜੀ।
ਕਿਉਂਕਿ ਜਿਹੜੀ ਇਹ ਘਟਨਾ ਦਸ ਦਸ ਜਨਵਰੀ ਤੋਂ ਲੈ ਕੇ ਜਾਣੀ ਵਾਪਰੀ ਹੈ ਰਾਤ ਨੂੰ, ਗਿਆਰਾਂ ਜਨਵਰੀ ਨੂੰ ਸਵੇਰੇ ਜਾਣੀ ਇਸ ਸਿਟੀ ਥਾਣੇ ਅੱਗੇ, ਜਿਹੜੇ ਥਾਣੇ ਅੱਗੇ ਅਸੀਂ ਤਕਰੀਬਨ ਅੱਠ ਦਿਨਾਂ ਤੋਂ ਲਗਾਤਾਰ ਬੈਠੇ ਹਾਂ, ਇਹ ਥਾਣੇ ਅੱਗੇ ਗਿਆਰਾਂ ਤਰੀਕ ਨੂੰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਜਾਂਦੀ ਹੈ। ਜਿਹੜੀ ਉਹ ਐਫ ਆਈ ਆਰ ਦਰਜ ਹੋਈ ਨੂੰ ਵੀ ਤਕਰੀਬਨ ਸਾਢੇ ਤਿੰਨ ਮਹੀਨੇ ਬੀਤ ਚੁੱਕੇ ਆ। ਉਦੋਂ ਬਾਅਦ ਜਾਣੀ ਉਹਨਾਂ ਕਾਤਲਾਂ ਦਾ ਪਤਾ ਲਗਾਉਣ ਵਾਸਤੇ, ਉਹਨਾਂ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਪਿੰਡ ਵਾਲਿਆਂ ਨੇ ਵੀ ਲਗਾਤਾਰ ਤਕਰੀਬਨ ਦੋ ਢਾਈ ਮਹੀਨੇ ਚਾਰਾਜੋਈ ਕੀਤੀ, ਪਰਿਵਾਰ ਨੇ ਵੀ ਜੋ ਚਾਰਾਜੋਈ ਕੀਤੀ, ਪਰ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਅਜੇ ਤੱਕ ਉਹਨਾਂ ਕੋਈ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹੈ। ਜਾਣੀ ਉਦੋਂ ਬਾਅਦ ਤਕਰੀਬਨ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕੋਲੇ ਤਕਰੀਬਨ ਇੱਕ ਮਹੀਨਾ ਹੋ ਗਿਆ ਇਹ ਮਾਮਲਾ ਜਦੋਂ ਸਾਡੇ ਹੱਥ 'ਚ ਆਇਆ। ਅਸੀਂ ਵੀ ਮਤਲਬ ਇਹ ਸੋਚਿਆ ਕਿ ਪਹਿਲਾਂ ਆਪਾਂ ਪ੍ਰਸ਼ਾਸਨ ਨੂੰ ਮਿਲ ਕੇ ਦੇਖ ਲੈਂਦੇ ਹਾਂ, ਜੇ ਸਾਡਾ ਮਸਲਾ ਪ੍ਰਸ਼ਾਸਨ ਦੇ ਮਿਲੇ ਤੋਂ ਹੀ ਹੱਲ ਹੁੰਦਾ ਹੈ ਫਿਰ ਆਪਾਂ ਨੂੰ ਇੱਥੇ ਮਤਲਬ ਬੈਠਣ ਦੀ ਕੀ ਲੋੜ ਹੈ। ਅਸੀਂ ਇਸ ਹਿਸਾਬ ਦੇ ਨਾਲ ਡਿਪਟੀ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਮਿਲੇ। ਡਿਪਟੀ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਪੰਜ ਦਿਨ ਸੱਤ ਦਿਨ ਰੁਕ ਜਾਓ, ਅਸੀਂ ਪੰਜ ਸੱਤ ਦਿਨਾਂ ਦੇ ਵਿੱਚ ਤੁਹਾਡਾ ਮਸਲਾ ਜਿਹੜਾ ਉਹ ਹੱਲ ਕਰ ਦਿਆਂਗੇ। ਜਦੋਂ ਉਹਨਾਂ ਕੋਲੋਂ ਕੋਈ ਮਸਲਾ ਹੱਲ ਨਾ ਹੋਇਆ ਫਿਰ ਅਸੀਂ ਸੋਚਿਆ ਕਿ ਐਸਐਸਪੀ ਸਾਹਿਬ ਨੂੰ ਮਿਲ ਲੈਂਦੇ ਹਾਂ। ਜਾਣੀ ਐਸਐਸਪੀ ਸਾਹਿਬ ਨੂੰ ਜਦੋਂ ਅਸੀਂ ਮਿਲੇ, ਐਸਐਸਪੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਸੱਤਰ ਪਰਸੈਂਟ ਇਸ ਮਾਮਲੇ ਤੱਕ ਪਹੁੰਚ ਚੁੱਕੇ ਹਾਂ ਤੇ ਅਸੀਂ ਸੌ ਦਾ ਸੌ ਪਰਸੈਂਟ ਪੰਜ ਸੱਤ ਦਿਨਾਂ ਦੇ ਵਿੱਚ ਇਸ ਮਾਮਲੇ ਤੇ ਪਹੁੰਚ ਚੁੱਕ ਪਹੁੰਚ ਜਾਵਾਂਗੇ। ਜਾਣੀ ਅਸੀਂ ਉਹਨਾਂ ਤੋਂ ਵਿਸ਼ਵਾਸ ਕਰਕੇ ਜਿਹੜਾ ਉਸ ਸਮੇਂ ਅਸੀਂ ਇੱਥੇ ਮੋਰਚਾ ਲਾਉਣਾ ਸੀ ਥਾਣੇ ਦੇ ਅੱਗੇ, ਅਸੀਂ ਉਹਨਾਂ ਦੇ ਵਿਸ਼ਵਾਸ ਕਰਕੇ ਆਪਦਾ ਮੋਰਚਾ ਪੰਜ ਸੱਤ ਦਿਨ ਅਸੀਂ ਹੋਰ ਪੋਸਟਪੋਨ ਕਰਤਾ ਵੀ ਚਲੋ ਐਸਪੀ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਆਪਾਂ ਪੰਜ ਸੱਤ ਦਿਨਾਂ ਬਾਅਦ ਫਿਰ ਲਾ ਲਾਂਗੇ। ਜਿਹੜੀ ਉਹਨਾਂ ਦਾ ਵਿਸ਼ਵਾਸ ਨੇ ਵੀ ਕੁਝ ਨਹੀਂ ਕੀਤਾ ਹੈ। ਉਦੋਂ ਬਾਅਦ ਸਾਨੂੰ ਮਤਲਬ ਜਿਹੜਾ ਸੀਆਈ ਦਾ ਇੰਚਾਰਜ ਹੈਗਾ ਜਗਦੀਸ਼ ਕੁਮਾਰ ਜੀ, ਉਹਨਾਂ ਨੇ ਸੱਦਿਆ। ਉਹਨਾਂ ਨੇ ਵੀ ਸਾਨੂੰ ਉਹੀ ਪਿਛਲੀਆਂ ਗੱਲਾਂ ਬਾਤਾਂ ਜਿਹੜੀਆਂ ਸਾਡੇ ਨਾਲ ਕੀਤੀਆਂ ਜੀ, ਅਸੀਂ ਕਰ ਰਹੇ ਹਾਂ ਜੀ, ਅਸੀਂ ਕਰਾ ਰਹੇ ਹਾਂ, ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਕਿਹਾ ਸੱਤਰ ਪਰਸੈਂਟ ਤਾਂ ਸਾਨੂੰ ਐਸਐਸਪੀ ਸਾਹਿਬ ਨੇ ਕਿਹਾ ਸੀ, ਤੁਸੀਂ ਉਹ ਸੱਤਰ ਪਰਸੈਂਟ ਤੇ ਵੀ ਪਾਣੀ ਫੇਰੀ ਜਾਂਦੇ ਹੋ। ਉਹਨਾਂ ਨੇ ਵੀ ਸਾਨੂੰ ਇਹ ਕਿਹਾ ਵੀ ਕੋਈ ਮਤਲਬ ਜਿੰਨਾ ਚਿਰ ਤੱਕ ਅਸੀਂ ਸੌ ਪਰਸੈਂਟ ਤੇ ਨਹੀਂ ਪਹੁੰਚਦੇ ਓਨਾ ਚਿਰ ਤੁਸੀਂ ਸਮਝੋ ਵੀ ਇਹਦਾ ਮਾਮਲੇ ਦਾ ਕੁਝ ਨਹੀਂ ਬਣਿਆ ਹੈ। ਇਸ ਕਰਕੇ ਅਸੀਂ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਪ੍ਰਸ਼ਾਸਨ ਹੁਣ ਸਾਨੂੰ ਮਿੱਠੀਆਂ ਗੋਲੀਆਂ ਦੇ ਰਿਹਾ ਸਿਰਫ, ਉਦੋਂ ਬਾਅਦ ਅਸੀਂ ਆ ਕੇ ਮਤਲਬ ਇੱਥੇ ਮੋਰਚਾ ਜਿਹੜਾ ਸਿਟੀ ਥਾਣੇ ਅੱਗੇ ਲਾਇਆ। ਸਾਨੂੰ ਤਕਰੀਬਨ ਅੱਠ ਦਿਨ ਹੋ ਗਏ ਹੈ ਮੋਰਚਾ ਲਾਏ ਨੂੰ। ਅਜੇ ਤੱਕ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਇੱਥੋਂ ਦਾ ਵੀ ਜ਼ਿਲ੍ਹੇ ਦਾ ਵੀ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਬਿਲਕੁਲ ਸੁੱਤਾ ਪਿਆ। ਸਾਡੀ ਅਜੇ ਉਹਨਾਂ ਨੇ ਦੁਬਾਰਾ ਕੋਈ ਗੱਲਬਾਤ ਨਹੀਂ ਸੁਣੀ ਹੈਗੀ। ਇਸ ਕਰਕੇ ਅਸੀਂ ਪ੍ਰਸ਼ਾਸਨ ਜੇ ਇਹ ਸੋਚਦਾ ਹੋਵੇ ਕਿ ਇਹ ਖਬਰ ਇੱਥੇ ਲੰਗਰ ਛਕ ਕੇ ਜਾਂ ਇੱਥੇ ਚਾਹ ਪਾਣੀ ਪੀ ਕੇ ਆ ਜਾਂਦੇ ਐ ਮੁੜ ਜਾਂਦੇ ਐ, ਵੀ ਇਹ ਖਬਰ ਨਹੀਂ ਐਂ ਚੱਲੀ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਐਂ ਬੈਠਣ ਨਹੀਂ ਆਏ ਹੈਗੇ ਇੱਥੇ। ਅਸੀਂ ਤਾਂ ਚਲੋ ਇਹ ਗੱਲ ਸੋਚ ਲਈ ਕਿ ਥੋੜ੍ਹੀ ਜਿਹੀ ਕੰਮ ਦੀ ਸਮੂਹ ਹੈ, ਸਾਡੇ ਜਿਹੜੇ ਲੋਕ ਹੈ ਉਹ ਥੋੜ੍ਹਾ ਜਿਹਾ ਕੰਮ 'ਚ ਫਸੇ ਹੋਏ ਹੈ। ਹੁਣ ਜਾਣੀ ਲੋਕ ਸਾਡੇ ਰੈਲੇ ਹੋ ਗਏ, ਕੰਮ ਹੈ ਜਿਹੜਾ ਉਹ ਤਕਰੀਬਨ ਨਿਕਲ ਚੁੱਕਿਆ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਤਲਬ ਇਹ ਸੰਘਰਸ਼ ਨੂੰ ਤਿੱਖਾ ਕਰਾਂਗੇ, ਪ੍ਰਸ਼ਾਸਨ ਦੀ ਬਾਂਹ ਨੂੰ ਅਸੀਂ ਮਰੋੜਾ ਦੇਵਾਂਗੇ ਆਪਦਾ ਮਸਲਾ ਹੱਲ ਕਰਾਉਣ ਵਾਸਤੇ। ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਰਾਂਗੇ।
ਕਹਿੰਦੇ ਆ ਜੀ, ਕਿਤੇ ਉਹ ਬੁੱਧ ਰਾਮ ਆਇਆ ਸੀ ਉਰੇ, ਉੱਥੇ ਕਹਿੰਦਾ ਅਸੀਂ ਅੱਠ ਦਿਨਾਂ 'ਚ ਕਹਿੰਦਾ ਕਤਲ ਕਢਾ ਦੇਵਾਂਗੇ, ਉਹਦੇ ਸੰਸਕਾਰ ਕਰਾਇਆ ਉਹਨੇ।
ਹੂੰ ਜੀ ਜੀ
ਮੁੜ ਕੇ ਸਾਡੇ ਨਾ ਤਾਂ ਜੀ ਘਰੇ ਗੇੜਾ ਮਾਰਿਆ ਉਹਨੇ ਅਤੇ ਨਾ ਸਾਨੂੰ ਵੀ ਧਰਨੇ 'ਚ ਆਏ, ਠੀਕ ਹੈ ਕਿ ਨਾ?
ਹੂੰ
ਅਤੇ ਪਿੰਡ ਸਾਡੇ ਨਾਲ ਜੁੜਿਆ ਹੋਇਆ ਸਾਰਾ ਅਤੇ ਕਮੇਟੀ ਵੀ ਸਾਡੀ ਬਣੀ ਹੋਈ ਹੈ।
ਜੀ, ਚੰਗੀ ਗੱਲ। ਹੁਣ ਤੁਸੀਂ ਪ੍ਰਸ਼ਾਸਨ ਤੋਂ ਅੱਗੇ ਵਾਸਤੇ
ਹੁਣ ਐਂ ਕਹਿੰਦੇ ਆ ਪ੍ਰਸ਼ਾਸਨ ਵੀ ਸਾਨੂੰ ਸਹੀ ਤੋਂ ਸਹੀ ਮਿਲੇ।
ਅਗਰ ਇਹ ਢਿੱਲ ਕਰਦੇ ਨੇ ਤਾਂ ਇਹਨੂੰ ਸੰਘਰਸ਼ ਨੂੰ ਕਿੰਨਾ ਕੁ ਤਿੱਖਾ ਕਰ ਸਕਦੇ ਹੋ?
ਹਾਂ ਹਾਂ, ਢਿੱਲ ਕਰਦੇ ਨੇ।
ਕੀ ਅੱਗੇ ਕੀ ਪਲਾਨ ਬਣਾਇਆ ਤੁਸੀਂ?
ਤਿੱਖਾ ਤਾਂ ਜੀ ਅਸੀਂ ਉਹ ਕਰਾਵਾਂਗੇ ਇਹਨਾਂ ਨੂੰ ਸਮਝ ਲਾ ਵੀ ਕਰਾ ਕੇ ਕਹਿ ਕੇ।
ਹਾਂ, ਜਥੇਬੰਦੀਆਂ ਸਾਰੀਆਂ ਨਾਲ
ਹਾਂ ਹਾਂ, ਜਥੇਬੰਦੀਆਂ ਸਾਰੀਆਂ ਉਗਰਾਹਾਂ ਦੀਆਂ ਅਤੇ ਹੋਰ ਵੀ ਅਸੀਂ ਸੱਦਾਂਗੇ ਅਤੇ ਸੜਕਾਂ ਵੀ ਅਸੀਂ ਰੋਕਾਂਗੇ, ਸਾਰਾ ਕੁਛ ਕਰਾਂਗੇ।
ਜ਼ਰੂਰੀ ਹੈ। ਹਾਂ, ਚਲੋ ਕੰਮ ਦਾ ਟਾਈਮ ਆ ਹੁਣ, ਹਨਾ।
ਹਾਂ, ਕੰਮ ਦਾ ਟਾਈਮ ਹੈ ਜੀ ਹੁਣ, ਸਮਝ ਲਾ ਵੀ ਹਜੇ ਤੱਕ ਤਾਂ ਹੁਣ ਚੱਲੀ ਜਾਂਦਾ ਆ, ਦੋ ਚਾਰ ਦਿਨਾਂ ਨੂੰ ਤੂੜੀਆਂ ਵੀ ਬਣ ਜਾਣਗੀਆਂ।
ਹੂੰ
ਪੂਰਾ ਅਸੀਂ ਜ਼ੋਰ ਲਾਵਾਂਗੇ ਕਿੱਥੋਂ ਤੱਕ ਸਾਡਾ ਲੱਗਿਆ ਜ਼ੋਰ।
ਚਲੋ ਧੰਨਵਾਦ।
ਧੰਨਵਾਦ ਹੈ ਜੀ। ਇਹ
ਪੰਚ ਨੇ ਜੀ ਸਾਹਿਬ।
ਠੀਕ ਹੈ ਜੀ, ਸਾਬਕਾ ਸਰਪੰਚ ਹੰਸਰਾਜ ਅ, ਅਹਿਮਦਪੁਰ ਜੀ, ਅਹਿਮਦਪੁਰ, ਜੋ ਬਹੁਤ ਹੀ ਸਤਿਕਾਰਯੋਗ ਨੇ, ਇਹਨਾਂ ਨੂੰ ਮੈਂ ਦੋ ਮਿੰਟਾਂ ਲਈ ਬੇਨਤੀ ਕਰਾਂਗਾ ਕਿ ਥੋੜੇ ਸ਼ਬਦਾਂ ਦੇ ਵਿੱਚ ਤੇ ਅ, ਆਪਣਾ ਦੁੱਖ ਸਾਂਝਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੇ ਵਿੱਚ ਜੋ ਇਹ ਦੋ ਅਣਪਛਾਤੇ ਕਤਲ ਹੋਏ ਨੇ ਕਿ ਜਿਹੜੇ ਲੋਹੜੀ ਤੋਂ ਇੱਕ ਦਿਨ ਪਹਿਲਾਂ, ਇਹ ਪਰਿਵਾਰ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਬਚਪਨ ਤੋਂ ਹੀ ਇਹਨਾਂ ਦੀਆਂ ਗੋਦੀਆਂ ਦੇ ਵਿੱਚ ਖੇਡਿਆ, ਚੰਗੀ ਤਰ੍ਹਾਂ ਜਾਣਦੇ। ਕਦੇ ਝਗੜਾ ਜਾਂ ਰੌਲਾ ਦੇ ਵਿੱਚ ਰੱਤੀ ਭਰ ਵੀ ਨਹੀਂ ਸੀ, ਪਰ ਜਦੋਂ ਇਹ ਕਤਲ ਹੋਏ ਨੇ ਉਸ ਸਮੇਂ ਤੋਂ ਬਾਅਦ ਮਨ ਵਲੂੰਧਰਿਆ ਗਿਆ। ਅੱਛਾ, ਕਿਉਂਕਿ ਜੋ ਜੋਗੀਰ ਸਿੰਘ ਜੀ ਸਨ, ਇਹ ਬਾਬਾ ਕਿਸ਼ੋਰ ਦਾਸ ਗਊਸ਼ਾਲਾ ਦੇ ਵੀ ਪ੍ਰਧਾਨ ਰਹਿ ਚੁੱਕੇ ਨੇ। ਸਵੇਰੇ ਹੀ ਉੱਠ ਕੇ ਗੁਰਦੁਆਰਾ ਸਾਹਿਬ ਵੀ ਜਾਂਦੇ ਸਨ, ਗਾਈਆਂ ਦੀ ਸੇਵਾ ਕਰਦੇ ਸਨ। ਇਹ ਮੇਰੇ ਖੇਤ ਦੇ ਵੀ ਗੁਆਂਢੀ ਨੇ, ਕਿਉਂਕਿ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਉਸ ਸਮੇਂ ਜਾਣਦੇ ਹਾਂ ਕਿ ਇਹਨਾਂ ਦਾ ਕੋਈ ਵੀ ਅਜਿਹਾ ਰਿਕਾਰਡ ਨਹੀਂ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਕੀਤਾ ਹੋਵੇ, ਕੋਈ ਉੱਚਾ ਬੋਲੇ ਹੋ। ਜਿਸ ਦਿਨ ਦੇ ਕਤਲ ਹੋਏ ਨੇ, ਉਹ ਤਾਂ ਇਹ ਕਹਿੰਦੇ ਰਹੇ ਕਿ ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਕਾਤਲ ਫੜੇ ਜਾਣਗੇ। ਬਾਰ-ਬਾਰ ਵਿਸ਼ਵਾਸ ਦਿਵਾਉਂਦੇ ਰਹੇ।
ਕਿ ਕਾਤਲਾਂ ਨੂੰ ਅਸੀਂ ਲੱਭ ਲਵਾਂਗੇ, ਪਰ ਬੜੇ ਦੁੱਖ ਦੀ ਗੱਲ ਹੈ, ਜਦੋਂ ਮਹੀਨਾ ਟੱਪ ਗਿਆ ਸੀ ਤਾਂ ਇਹ ਸਮੁੱਚੇ ਪਰਿਵਾਰ ਨੇ ਨਗਰ ਦੇ ਅੱਗੇ ਆ ਕੇ ਝੋਲੀ ਅੱਡੀ, ਫਿਰ ਵੀ ਕੁਛ ਪੱਲੇ ਹੱਥ ਨਾ ਪਿਆ ਤਾਂ ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੱਕ ਇਹਨਾਂ ਨੇ ਅਪਰੋਚ ਕੀਤੀ। ਅੱਜ ਜੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਹ ਸਾਰੇ ਕੇਸ ਦੀ ਪੈਰਵੀ ਕਰ ਰਹੇ ਨੇ, ਸੰਘਰਸ਼ ਕਮੇਟੀ ਵੀ ਇਹਨਾਂ ਦੇ ਨਾਲ ਹੈ, ਪਰੰਤੂ ਪ੍ਰਸ਼ਾਸਨ ਹੈ ਜਿਹੜਾ ਉਹ ਹਜੇ ਵੀ ਕਿਸੇ ਗੂੜ੍ਹੀ ਨੀਂਦ ਸੁੱਤਾ ਹੈ, ਕਿਉਂਕਿ ਸਮੁੱਚਾ ਪੰਜਾਬ ਜਾਣ ਰਿਹਾ ਹੈ ਕਿ ਜੋ ਇਹ ਸਰਕਾਰ ਨੇ ਲੋਕਾਂ ਦੇ ਨਾਲ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਉਹ ਕੋਈ ਵੀ ਸਿਰੇ ਨਹੀਂ ਚੜ੍ਹਿਆ। ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਜੇ ਕੋਈ ਧਰਨਾ ਨਹੀਂ ਲਾਉਣਾ ਪਊ, ਕੋਈ ਤੁਹਾਨੂੰ ਮੁਜ਼ਾਹਰਾ ਨਹੀਂ ਕਰਨਾ ਪਊ, ਅੱਜ ਪੰਜਾਬ ਦੇ ਵਿੱਚ ਬਦਅਮਨੀ ਫੈਲੀ ਹੋਈ ਹੈ, ਥਾਂ ਥਾਂ 'ਤੇ ਕਤਲ ਹੋ ਰਹੇ ਨੇ, ਡਕੈਤੀਆਂ ਹੋ ਰਹੀਆਂ ਨੇ, ਘਰ ਘਰ ਨਸ਼ਾ ਵਿਕ ਰਿਹਾ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਇਹ ਸਾਰਾ ਉਸੇ ਲੜੀ ਦੇ ਤਹਿਤ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਸਰਕਾਰੀ ਸਰਪ੍ਰਸਤੀ ਦੇ ਵਿੱਚ ਕਤਲ ਕੀਤੇ ਗਏ ਨੇ, ਜਿਸ ਦੀ ਮੁੱਖ ਜ਼ਿੰਮੇਵਾਰ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਹੈ। ਸੋ ਅਸੀਂ ਫੇਰ ਇਹੀ ਬੇਨਤੀ ਕਰਦੇ ਹਾਂ ਕਿ ਕਤਲਾਂ ਦਾ ਛੇਤੀ ਤੋਂ ਛੇਤੀ ਨਿਬੇੜਾ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋਕ ਸਰਕਾਰ ਬਣਾ ਸਕਦੇ ਨੇ ਤੇ ਨਹੀਂ ਫਿਰ ਇਹ ਜ਼ੀਰੋ ਵੀ ਕਰ ਸਕਦੇ ਨੇ। ਸੋ ਇੰਨੇ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਇਹੀ ਮੰਗ ਕਰਦੇ ਹਾਂ ਕਿ ਕਾਤਲਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਲੋਕਾਂ ਦੇ ਸਾਹਮਣੇ ਨੰਗੇ ਕੀਤਾ। ਧੰਨਵਾਦ ਜੀ।